ਖਬਰ ਹੁਸ਼ਿਆਰਪੁਰ ਦੇ ਸਿੰਗੜੀਵਾਲਾ ਬਾਈਪਾਸ ਨਜ਼ਦੀਕ ਤੋਂ ਹੈ, ਜਿੱਥੇ ਕਿ ਸਿੰਗੜੀਵਾਲਾ ਰੇਲਵੇ ਫਾਟਕ ਨਜ਼ਦੀਕ ਸਥਿਤ ਚਾਹ ਅਤੇ ਰੋਟੀ ਦੇ ਖੋਖੇ ਤੋਂ ਆਪ ਕੌਂਸਲਰ ਜਸਵੰਤ ਰਾਏ ਕਾਲਾ ਦੇ ਭਰਾ ਦੀ ਭੇਤ ਭਰੇ ਹਾਲਾਤਾਂ 'ਚ ਲਾਸ਼ ਮਿਲੀ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਮਾਡਲ ਟਾਊਨ ਦੇ police ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੋਰਚਰੀ ਹਾਊਸ 'ਚ ਰਖਵਾ ਦਿੱਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ ਗੁਰਨਾਮ ਲਾਲ ਗਾਮਾ ਪੁੱਤਰ ਪ੍ਰਕਾਸ਼ ਚੰਦ ਵਾਸੀ ਮੁਹੱਲਾ ਆਦਰਸ਼ ਨਗਰ ਪਿੱਪਲਾਂ ਵਾਲਾ ਵਜੋਂ ਹੋਈ ਹੈ, ਜਿਸ ਦੀ ਉਮਰ ਬਵੰਜਾ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਗੁਰਨਾਮ ਲਾਲ ਗਾਮਾ ਦੇ ਭਰਾ ਜਸਵੰਤ ਰਾਏ ਕਾਲਾ ਨੇ ਦੱਸਿਆ ਕਿ ਉਸ ਦਾ ਭਰਾ ਸਿੰਗੜੀਵਾਲਾ ਰੇਲਵੇ ਫਾਟਕ ਨਜ਼ਦੀਕ ਹੀ ਚਾਹ ਅਤੇ ਰੋਟੀ ਦਾ ਖੋਖਾ ਚਲਾਉਂਦਾ ਸੀ ਤੇ ਆਪਣੇ ਸਮਾਨ ਦੀ ਰਾਖੀ ਲਈ ਖੋਖੇ ਤੇ ਹੀ ਰਾਤ ਨੂੰ ਰਹਿੰਦਾ ਸੀ। ਉਹਨਾਂ ਦੱਸਿਆ ਕਿ ਅੱਜ ਸਵੇਰੇ ਉਹਨਾਂ ਨੂੰ ਸੂਚਨਾ ਮਿਲੀ ਕਿ ਉਸ ਦੇ ਭਰਾ ਦੀ ਮੌਤ ਹੋ ਚੁੱਕੀ ਹੈ ਤੇ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਭਰਾ ਦੀ ਮ੍ਰਿਤਕ ਦੇ ਮੰਜੇ ਤੋਂ ਹੇਠਾਂ ਪਈ ਹੋਈ ਸੀ ਤੇ ਉਸ ਦਾ ਐਕਟਿਵਾ ਤੇ ਪਰਸ ਚੋਂ ਪੈਸੇ ਵੀ ਗਾਇਬ ਸਨ, ਜਿਸ ਕਾਰਨ ਉਹਨਾਂ ਨੂੰ ਕਤਲ ਦਾ ਖਦਸ਼ਾ ਜਾਪ ਰਿਹਾ ਹੈ। ਦੂਜੇ ਪਾਸੇ police ਅਧਿਕਾਰੀ ਗੁਰਦੀਪ ਸਿੰਘ ਦਾ ਕਹਿਣਾ ਹੈ ਕਿ police ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕਤਲ ਬਾਰੇ ਕੁਝ ਕਿਹਾ ਜਾ ਸਕਦਾ ਹੈ। ਹੁਸ਼ਿਆਰਪੁਰ ਲਈ ਉਸ ਦੇ ਨਾਲ chetan kashyap ਦੀ ਰਿਪੋਰਟ।
ਇਹ ਭਾਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਜਸਵੰਤ ਰਾਏ।
ਠੀਕ ਹੈ ਜਸਵੰਤ ਜੀ, ਕੀ ਵਾਰਦਾਤ ਹੋਈ ਹੈ ਉੱਥੇ ਸਿੰਗੜੀ ਵਾਲਿਆਂ ਦੇ ਕੋਲ?
ਬਾਤ ਇੱਦਾਂ ਦੇਖੋ ਜੀ, ਮੇਰੇ ਤੋਂ ਮੇਰਾ ਛੋਟਾ ਬ੍ਰਦਰ ਸੀ, ਮੈਨੂੰ ਕੋਈ ਪੌਣੇ ਕੁ ਅੱਠ, ਸਾਢੇ ਕੁ ਸੱਤ ਵਜੇ ਮੇਰੇ ਕੋਲ ਬੰਦਾ ਆਇਆ। ਮੇਰੇ ਕੋਲ ਉੱਥੇ ਕਲੋਨੀ 'ਚ, ਆਦਰਸ਼ ਕਲੋਨੀ 'ਚ ਬੰਦਾ ਆਇਆ, ਪਰ ਉਹਨੇ ਆ ਕੇ ਮੈਨੂੰ ਦੱਸਿਆ ਵੀ ਕਹਿੰਦਾ ਵੀ ਤੁਹਾਡਾ ਭਰਾ ਜਿਹੜਾ ਛੋਟਾ ਉੱਥੇ ਬੋਲਦਾ ਨਹੀਂ ਹੈਗਾ। ਅਤੇ ਮੈਂ ਦੋ ਮਿੰਟ ਲਾਏ, ਜਾ ਕੇ ਗਿਆ ਤਾਂ ਜਾ ਕੇ ਦੇਖਿਆ ਤਾਂ ਉਹ ਥੱਲੇ ਪਿਆ ਸੀਗਾ। ਤਾਂ ਉਹ ਫਿਰ ਸਾਨੂੰ ਥੋੜ੍ਹੀ ਜਿਹੀ ਸ਼ੱਕ ਜਿਹੀ ਹੋ ਗਈ। ਫਿਰ ਮੈਂ ਕਿਹਾ ਵੀ ਚਲੋ ਅਟੈਕ ਅਟੂਕ ਹੋ ਗਿਆ ਹੋਵੇ। ਸਾਨੂੰ ਬ- ਬਾਅਦ ਵਿੱਚ ਪਤਾ ਲੱਗਾ ਵੀ ਉਹਦੀ ਐਕਟਿਵਾ ਵੀ ਹੈ ਨਹੀਂ, ਉਹਦਾ ਪਰਸ ਵੀ ਹੈ ਨਹੀਂ, ਉਹਦਾ ਮੋਬਾਇਲ ਵੀ ਹੈ ਨਹੀਂ। ਫਿਰ ਸਾਨੂੰ ਥੋੜ੍ਹੀ ਸ਼ੱਕ ਜਿਹੀ ਪੈ ਗਈ। ਸ਼ੱਕ ਦੇ ਤੌਰ 'ਤੇ ਫਿਰ ਅਸੀਂ ਫਿਰ ਉਹਨਾਂ ਨੂੰ police ਨੂੰ ਇਨਫੋਰਮ ਕੀਤਾ। police ਵੀ ਮੌਕੇ 'ਤੇ ਆਈ। ਹੁਣ ਦੇਖੋ ਕੀ ਕਾਰਵਾਈ ਕਰਦੀ ਕੀ ਨਹੀਂ, ਹਾਲੇ ਤਾਈਂ ਪੂਰਾ ਪਤਾ ਨਹੀਂ ਲੱਗਦਾ ਕੀ ਆ।
ਤੁਹਾਨੂੰ ਕੀ ਲੱਗਦਾ ਕੋਈ ਕਤਲ ਕੀਤਾ ਗਿਆ? ਤੇ ਜਿਵੇਂ ਕਿ ਤੁਸੀਂ ਦੱਸਦੇ ਗਿਆ ਕਿ ਪੈਸੇ ਵੀ ਹੈ ਨਹੀਂ, ਐਕਟਿਵਾ ਵੀ ਹੈ ਨਹੀਂ।
ਸਾਨੂੰ ਥੋੜ੍ਹਾ ਇਹ ਸ਼ੱਕ ਹੈ, ਥੋੜ੍ਹੀ ਸ਼ੱਕ ਆ ਵੀ ਸ਼ੱਕ ਦੇ ਦਾਇਰੇ 'ਚ ਆ ਵੀ ਧੌਣ ਤੋਂ ਲੱਗਦਾ ਮਾੜਾ ਜਿਹਾ, ਬਾਕੀ ਹੁਣ ਪੋਸਟਮਾਸਟਰ ਨੂੰ ਪਤਾ ਲੱਗੂਗਾ ਜੀ।
ਕੰਮਕਾਰ ਕੀ ਕਰਦੇ ਸੀਗੇ ਜੀ?
ਇਹ ਹੋਟਲ ਦਾ ਕੰਮ ਕਰਦੇ ਤੇ ਚਾਹ ਬਣਦਾ ਫਾਟਕ ਦੇ ਉੱਤੇ ਰਹਿੰਦੇ ਕਲੋਨੀ ਸੀਗੇ, ਆਉਣ ਜਾਣ ਮਤਲਬ ਇਹ ਰਹਿੰਦਾ ਹੋਟਲ 'ਚ ਹੀ ਸੀਗਾ, ਹੋਟਲ 'ਚ ਉੱਥੇ ਹੀ ਰਹਿੰਦਾ ਸੀਗਾ ਜੀ।
ਠੀਕ ਹੈ, ਤੇ ਰਹਿੰਦੇ ਵੀ ਉੱਥੇ ਹੀ ਸੀਗੇ ਜੀ? ਨਾਮ ਕੀ ਜੀ ਉਹਨਾਂ ਦਾ?
ਇਹਦਾ ਨਾਂ ਗੁਰਨਾਮ ਲਾਲ ਹੈ।
ਤੇ ਠੀਕ ਹੈ ਜੀ, ਤੇ ਉਮਰ ਕਿੰਨੀ ਸੀ ਇਹਨਾਂ ਦੀ?
ਮੇਰਾ ਬਵੰਜਾ ਕੁ ਸਾਲ ਦੀ ਹੈ।
ਵਿਆਹੇ ਹੋਏ ਸੀਗੇ ਜੀ?
ਹਾਂਜੀ ਹਾਂਜੀ, ਦੋ ਬੱਚੇ ਆ। ਹਾਂਜੀ,
ਠੀਕ ਹੈ ਜੀ, ਤੇ ਘਰ ਦੇ ਵਿੱਚ ਹੋਰ ਕੌਣ ਕੌਣ ਹੈ ਜੀ?
ਬਸ ਦੋ ਹੈ, ਛੋਟਾ ਬੱਚਾ ਤੇ ਵਾਈਫ ਆ ਤੇ ਤਿੰਨ।
ਅੱਛਾ, ਰਾਤ ਨੂੰ ਰਾਖੀ ਲਈ ਉੱਥੇ ਰਹਿੰਦੇ ਸੀ ਆਪਣੇ ਸਮਾਨ ਦੀ, ਹੈ ਨਾ ਜੀ?
ਉੱਥੇ ਰਹਿੰਦਾ ਸੀ ਹੋਟਲ 'ਤੇ, ਹਾਂਜੀ।
ਤੇ ਪਿਛਲੇ ਕਿੰਨੇ ਸਮੇਂ ਤੋਂ ਜਸਵੰਤ ਜੀ ਇਹ ਕੰਮ ਕਰਦੇ ਸੀਗੇ?
ਇਹ ਦੋ ਕੁ ਸਾਲ ਤੋਂ ਹੋ ਗਿਆ ਇੱਥੇ, ਦੋ ਸਾਲ ਤੋਂ।
ਠੀਕ ਹੈ, ਤੇ police ਦੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ police ਵੱਲੋਂ?
ਦੇਖੋ ਹੁਣ ਦੇਖਦੇ ਹਾਂ ਜੀ, ਪੋਸਟਮਾਸਟਰ ਤੋਂ ਬਾਅਦ ਪਤਾ ਲੱਗੂਗਾ ਕੀ ਹੈਗਾ।
ਕੀ ਮੰਗ ਕਰਦੇ ਹੋ police ਪ੍ਰਸ਼ਾਸਨ ਤੋਂ?
ਦੇਖੋ ਸਾਨੂੰ ਤਾਂ ਇਨਸਾਫ ਇਨਸਾਫ ਚਾਹੀਦਾ, ਦੇਖੋ ਕੀ ਹੈਗਾ ਕੀ ਨਹੀਂ, ਕਿਉਂਕਿ ਸ਼ੱਕ ਸਾਨੂੰ ਪੈ ਗਈ ਹੈ ਕਿ ਉਹਦੀ ਐਕਟਿਵਾ ਹੈ ਨਹੀਂ, ਪਰਸ ਹੈ ਨਹੀਂ ਅਤੇ ਮੋਬਾਇਲ ਹੈ ਨਹੀਂ।
ਇਸ ਤੋਂ ਪਤਾ ਕਿ ਕੋਈ ਲੁੱਟ ਖੋਹ ਜਾਂ ਕੁਛ ਵੀ ਹੋ ਸਕਦਾ, ਹੁਣ ਪਤਾ ਲੱਗੂ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂ।
ਅੱਛਾ, ਸਵੇਰੇ ਜਦੋਂ ਢਾਬੇ ਤੇ ਜਾ ਕੇ ਪਤਾ ਲੱਗਿਆ ਸੀਗਾ ਕਿ ਇਹ?
ਮੈਨੂੰ ਕੋਈ ਮੇਰੇ ਕੋਲ ਬੰਦਾ ਆਇਆ ਦੱਸਣ ਆਇਆ ਸਵੇਰੇ, ਮੈਂ ਤਾਂ ਜ਼ਿਆਦਾ ਕਾਰਪੋਰੇਸ਼ਨ ਚੱਲਾ ਸੀ, ਬੰਦਾ ਆਇਆ, ਫਿਰ ਮੈਂ ਉਹਨੂੰ ਪੁੱਛਿਆ, ਉਹਨੇ ਦੱਸਿਆ, ਕਹਿੰਦਾ ਵੀ ਤੁਹਾਡਾ ਭਰਾ ਆਇਆ ਉੱਥੇ ਬੋਲਦਾ ਨਹੀਂ।
ਜੀ।
ਫਿਰ ਮੈਂ ਗਿਆ ਉੱਥੇ, ਮੈਂ ਪਹੁੰਚਿਆ।
ਸੀਗੇ ਮੰਜੇ ਤੇ ਲੇਟੇ ਹੋ ਕਿ ਨੀਚੇ ਸੀ?
ਉਦੋਂ ਨੀਚੇ ਸੀ, ਨੀਚੇ।
ਅੱਛਾ, ਉੱਦਾਂ ਮੰਜੇ ਤੇ ਸੌਂਦੇ ਸੀ ਉੱਪਰ ਤਾਂ ਨੀਚੇ ਡਿੱਗੇ ਹੋ ਸੀਗੇ?
ਉਹ ਉਹਦਾ ਮੰਜੇ ਬਾਹਰ ਮੰਜੇ ਤੇ ਸੀ, ਨੀਚੇ ਸੀ ਡਿੱਗੇ।
ਨੀਚੇ ਡਿੱਗੇ ਸੀ, ਠੀਕ।
ਹਾਂ।
ਇਹ ਗੁਰਦੀਪ ਜੀ, ਅੱਜ ਇੱਕ ਮ੍ਰਿਤਕ ਦੇਹ ਮਿਲੀ ਹੈ ਭੇਤ ਭਰੇ ਹਾਲਾਤਾਂ ਦੇ ਵਿੱਚ ਸਿੰਗੜੀ ਵਾਲਾ ਤੋਂ, ਕੀ ਪੂਰਾ ਮੈਟਰ ਹੈ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਅਹ, ਨੇੜੇ ਪਿ- ਅਹ, ਰੇਲਵੇ ਫਾਟਕ ਪਿੱਪਲਾਂ ਵਾਲਾ ਚਾਹ ਦਾ ਖੋਖਾ ਆ, ਉੱਥੇ ਡੈੱਡ ਬੋਡੀ ਮਤਲਬ ਪਈ ਹੋਈ ਆ। ਜੋ ਅਸੀਂ ਮੌਕੇ ਤੇ ਪੁੱਜੇ ਹਾਂ, ਮੌਕਾ ਦੇਖਿਆ ਆ। ਫਿਲਹਾਲ ਇਨਵੈਸਟੀਗੇਸ਼ਨ ਕਰ ਰਹੇ ਆ, ਸਟੇਟਮੈਂਟ ਹਾਲੇ ਰਿਕਾਰਡ ਕਰਨੀ ਆ ਵਾ- ਵਾਰਸਾਂ ਦੀ। ਉਹਦੇ ਆਧਾਰ ਤੇ ਕੀ ਆ, ਉਸ ਹਿਸਾਬ ਨਾਲ ਤਫਤੀਸ਼ ਕੀਤੀ ਜਾਊਗੀ, ਜੋ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।
ਜੀ, ਇਹ ਵਾਰਸਾਂ ਦਾ ਜਿਵੇਂ ਕਹਿਣਾ ਤੋਂ ਸਮਾਨ ਵੀ ਗਾਇਬ ਹੈ, ਐਕਟਿਵਾ, ਪਰਸ ਤੇ ਵਿੱਚੋਂ ਪੈਸੇ ਗਾਇਬ ਹੈ ਤੇ ਉਹਨਾਂ ਨੂੰ ਕਤਲ ਦਾ ਜਿੱਦਾਂ ਖਦਸ਼ਾ ਉਹਨਾਂ ਵੱਲੋਂ ਪ੍ਰਗਟਾਇਆ ਜਾ ਰਿਹਾ ਜੀ।
ਹੁਣ ਤੱਕ ਔਰਲ ਆ, ਆਪਾਂ ਲਿਖਤੀ ਵਿੱਚ ਜੋ ਕਰਾਂਗੇ ਉਹਦੇ ਹਿਸਾਬ ਨਾਲ ਦੱਸਿਆ ਜਾਊਗਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.